ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਵੱਲੋਂ ਪੰਜ ਮੈਂਬਰੀ ਕਮੇਟੀ ਬਣਾ ਕੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਯਤਨ ਕਰਨ ਦੇ ਆਦੇਸ਼ ਦਿੱਤੇ ਗਏ ਸਨ। ਉੱਥੇ ਦੂਜੇ ਪਾਸੇ ਤਿੰਨ ਦਸੰਬਰ ਨੂੰ ਐਸਜੀਪੀਸੀ ਵੱਲੋਂ ਮੀਟਿੰਗ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਵੀਹ ਦਸੰਬਰ ਨੂੰ ਵੱਡੇ ਪੱਧਰ ਦੇ ਉੱਤੇ ਦਿੱਲੀ ਵਿਖੇ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ ਸੀ, ਪਰੰਤੂ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਵੱਲੋਂ ਵੀਹ ਦਸੰਬਰ ਵਾਲੇ ਦਿਨ ਜੋ ਪ੍ਰਦਰਸ਼ਨ ਕਰਨਾ ਸੀ, ਉਹ ਹੁਣ ਮੁਲਤਵੀ ਕਰ ਦਿੱਤਾ ਗਿਆ। ਉੱਥੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਅਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਵੱਲੋਂ ਅਕਾਲ ਤਖਤ ਸਾਹਿਬ ਤੇ ਇੱਕ ਪੱਤਰ ਲਿਖਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਵੀਹ ਦਸੰਬਰ ਨੂੰ ਦਿੱਲੀ ਵਿਖੇ ਐਸਜੀਪੀਸੀ ਵੱਲੋਂ ਕੀਤੇ ਜਾ ਰਹੇ ਪ੍ਰਦਰਸ਼ਨ ਦੇ ਉੱਤੇ ਇਤਰਾਜ਼ ਜਤਾਇਆ ਅਤੇ ਉਹਨਾਂ ਨੇ ਕਿਹਾ ਕਿ ਪੰਜ ਮੈਂਬਰੀ ਕਮੇਟੀ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਗੱਲਬਾਤ ਦੇ ਜ਼ਰੀਏ ਯਤਨ ਕਰਨ ਲਈ ਫੈਸਲਾ ਲਿਆ ਗਿਆ ਸੀ ਤੇ ਫਿਰ ਐਸਜੀਪੀਸੀ ਵੱਲੋਂ ਪ੍ਰਦਰਸ਼ਨ ਕਿਉਂ ਕੀਤਾ ਜਾ ਰਿਹਾ ਹੈ? ਅਤੇ ਉਸ ਪੱਤਰ ਨੂੰ ਦੇਖਦੇ ਹੋਇਆਂ ਹੁਣ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਹ ਪ੍ਰਦਰਸ਼ਨ ਹੈ ਜਿਹੜਾ ਮੁਅੱਤਲ ਕਰ ਦਿੱਤਾ ਹੈ।
ਦੇਖੋ, ਇਹ ਆ ਚਿੱਠੀ ਆਈ ਹੈ, ਮੇਰੀ ਬੇਨਤੀ ਸੁਣ ਲਓ।
ਤੇ ਇਹ ਤੇ ਅਕਾਲ ਤਖਤ ਸਾਹਿਬ ਨੇ ਗਈ। ਹਾਂਜੀ, ਹਾਂਜੀ,
ਇਹ ਚਿੱਠੀਆਂ ਜਿਹੜੀਆਂ ਵੀ ਆਉਂਦੀਆਂ ਅਕਾਲ ਤਖਤ ਸਾਨੂੰ ਭੇਜਦਾ, ਇਹ ਸਾਨੂੰ ਗੌਰ ਲਈ ਭੇਜੀ ਸੀ, ਅਸੀਂ ਗੌਰ ਕਰਕੇ ਅੱਜ ਜਿਹੜਾ ਆ ਇਹ ਆਪਣੇ ਤੌਰ ਤੇ ਆ ਜਿਹੜਾ ਇਹ ਫੈਸਲਾ ਲਿਆ।
ਹਾਂਜੀ। ਪ੍ਰਧਾਨ ਜੀ, ਅਗਲੀ ਤਰੀਕ ਦਿੱਤੀ ਹੈ ਜੀ ਵੀਹ ਤਰੀਕ ਤੋਂ ਬਾਅਦ?
ਸਿੰਘ ਸਾਹਿਬ, ਪੰਜ ਸਿੰਘ ਸਾਹਿਬਾਨਾਂ ਨੇ ਫੈਸਲਾ ਹੋਇਆ ਨੰਦੇੜ ਸਾਹਿਬ ਵਿਖੇ ਜਿਹੜਾ ਵਿਆਹ ਨੂੰ ਲੈ ਕੇ ਜਿਹੜੇ ਮਰਿਆਦਾ ਜਿਹੜੀ ਭੰਗ ਹੁੰਦੀ ਹੈ, ਲਹਿੰਗਾ ਚੋਲੀ ਨੂੰ ਲੈ ਕੇ ਜਾਂ
ਦੇਖੋ, ਅਸੀਂ ਤਾਂ ਸ਼ੁਰੂ ਤੋਂ ਹੀ ਕਹਿੰਦੇ ਆ ਬਈ ਜਿਹੜਾ ਸਿੱਖ ਦਾ ਜਿਹੜਾ ਲਿਬਾਸ ਆ, ਸਤਿਗੁਰੂ ਜੀ ਨੇ ਬਹੁਤ ਸਾਦਾ ਬਖਸ਼ਿਆ। ਅੱਜ ਤਾਂ ਸਲਵਾਰ ਕਮੀਜ਼ ਤੇ ਬਾਹਰਲੇ ਲੋਕ ਵੀ ਜਿਹੜੇ ਆ ਫਾਣ ਮੱਕੜ ਮਹਿਸੂਸ ਕਰਦੇ ਆ, ਤੇ ਉਹ ਤਾਂ ਇੱਕ ਜਿਹੜਾ ਆਨੰਦ ਕਾਰਜ ਦੇ ਵਿੱਚ ਉਹਨੇ ਆਪਣੇ ਕੀਤੀ, ਤੇ ਮੈਂ ਸਮਝਦਾ ਵਿਧੀ ਠੀਕ ਆ, ਸਿੰਪਲ ਸਿੰਪਲ ਤੌਰ ਤੇ ਉਹ ਹੋਵੇ ਚੰਗੀ ਗੱਲ। ਕਈ ਵਾਰੀ ਆਨੰਦ ਕਾਰਜਾਂ ਤੇ ਦੇਖਦੇ ਆ ਆਪਾਂ ਵਿਚਾਰੇ ਦੋ ਦੋ ਬੰਦੇ ਬੀਬੀਆਂ ਪਿੱਛੇ ਵਿਚਾਰੇ ਉਹਨਾਂ ਦੇ ਜਿਹੜੇ ਉਹਨੇ ਪਾਏ ਹੁੰਦੇ ਕੱਪੜੇ ਉਹਨਾਂ ਦੇ ਲੈ ਕੇ ਰਹਿੰਦੇ ਆ, ਪਰ ਜਿੰਨਾ ਸਿੰਪਲ ਹੋ ਜਾਏ ਤੇ ਮੈਂ ਸਮਝਦਾ ਚੰਗੀ ਗੱਲ ਆ, ਚੰਗੀ ਗੱਲ।
ਪ੍ਰਧਾਨ ਜੀ, ਵੀਹ ਤਰੀਕ ਦਾ ਪ੍ਰੋਗਰਾਮ ਤੇ ਮੁਲਤਵੀ ਕਰ ਦਿੱਤਾ, ਤੁਸੀਂ ਚਿੱਠੀਆਂ ਵੀ ਲਿਖੀਆਂ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ, ਦੂਸਰੇ ਤੀਸਰੇ ਪਾਸੇ ਵੀ, ਕੀ ਕਿਸੇ ਪਾਸੋਂ ਹੁੰਗਾਰਾ ਮਿਲਿਆ ਤੁਹਾਡੀ ਮੁਲਾਕਾਤ?
ਹੰਗਾਰਾ ਹੰਗਾਰਾ ਮਿਲੂਗਾ, ਕਿਉਂਕਿ ਅਸੀਂ ਹਾਲੇ ਚਿੱਠੀਆਂ ਲਿਖੀਆਂ ਭੇਜੀਆਂ ਹੀ ਆ, ਸਪੀਡ ਪੋਸਟਾਂ ਵੀ ਭੇਜੀਆਂ, ਉਹਨਾਂ ਦੇ ਪੋਰਟਲ ਤੇ ਵੀ ਭੇਜੀਆਂ, ਈਮੇਲ ਵੀ ਉਹਨਾਂ ਨੂੰ ਕੀਤੀਆਂ, ਤੇ ਸਾਡੇ ਸੂਤਰ ਆਪਣੇ ਜਿਹੜੇ ਆ ਉਸ ਪਾਸੇ ਨੂੰ ਲੱਗੇ ਹੋਏ ਆ।
ਪਰ ਇਕੱਤੀ ਦਸੰਬਰ ਤੱਕ ਦਾ ਸਮਾਂ ਦਿੱਤਾ ਸ੍ਰੀ ਅਕਾਲ ਤਖਤ ਸਾਹਿਬ ਨੇ।
ਚਲੋ, ਅਸੀਂ ਹੁਣ ਅਸੀਂ ਯਤਨ ਹੁਣ ਸ਼ੁਰੂ ਕਰ ਦਿੱਤੇ ਆ, ਕਿਉਂਕਿ ਦੂਸਰੇ ਪਾਸੇ ਸਰਕਾਰ ਨਾਲ ਗੱਲਬਾਤ ਹੋਣੀ ਆ, ਤੇ ਉਹਦੇ ਲਈ ਜਿੰਨਾ ਹੋ ਸਕੂਗਾ ਯਤਨ ਕਰਾਂਗੇ ਜੇ ਕੁਝ, ਕਿਉਂਕਿ ਪੰਜ ਮੈਂਬਰੀ, ਕਿਉਂਕਿ ਮੈਂ ਉਦੋਂ ਫੈਸਲਾ ਸਾਰਿਆਂ ਨੇ ਕੀਤਾ ਸੀ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਉਹਦਾ ਬੁਲਾਰਾ ਤਾਂ ਧਾਮੀ ਹੋਊਗਾ, ਪਰ ਜੋ ਫੈਸਲੇ ਬੈਠ ਕੇ ਉੱਥੇ ਹੋਣਗੇ ਉਹੀ ਮੈਂ ਬੋਲੂੰਗਾ। ਉਹਦੇ ਵਿੱਚ ਮੈਂ ਜਾਤੀ ਕੋਈ ਗੱਲ ਜਿਹੜੀ ਆਪਣੇ ਮੂੰਹੋਂ ਨਹੀਂ ਕਹਿਣੀ, ਉਹ ਜੋ ਕਮੇਟੀ ਮੈਨੂੰ ਆਦੇਸ਼ ਕਰੂਗੀ ਮੈਂ ਵੀ ਵਿੱਚੇ ਹੋਊਂਗਾ, ਉਹਦੇ ਮੁਤਾਬਕ ਹੀ ਬੋਲਿਆ ਕਰਾਂ।
ਤੇ ਪੰਜਾਂ ਦੀ ਤੇ ਪੰਜਾਂ ਦੀ ਰਾਏ ਲੈ ਕੇ ਫੈਸਲਾ ਕੀਤਾ ਗਿਆ ਜੀ ਸਰ, ਰੱਦ ਕਰਨ ਦਾ?
ਕਿਹੜਾ ਜੀ? ਇਹ ਤਾਂ ਕਿਉਂਕਿ ਸਾਡਾ ਸ਼੍ਰੋਮਣੀ ਕਮੇਟੀ ਦਾ ਫੈਸਲਾ ਸੀ, ਇਹ ਪੰਜਾਂ ਦਾ ਨਹੀਂ ਸੀ ਫੈਸਲਾ।
ਅੱਛਾ ਜੀ।
ਇਹ ਸਾਡਾ, ਮੈਂ ਤਾਂ ਹੀ ਕਿਹਾ ਤਿੰਨ ਦਸੰਬਰ ਨੂੰ ਇਹ ਸਾਡਾ ਫੈਸਲਾ ਸ਼੍ਰੋਮਣੀ ਕਮੇਟੀ ਦਾ ਇਕੱਲਾ ਸੀ, ਐਗਜ਼ੈਕਟਿਵ ਨੇ ਮਤਾ ਪਾ ਕੇ ਇਹ ਲਿਆ ਸੀ। ਇਹ ਇਸ ਕਰਕੇ ਕੀਤਾ, ਇਹ ਪੰਜਾਂ ਦਾ ਨਹੀਂ ਸੀ, ਪੰਜ ਮੈਂਬਰੀ ਕਮੇਟੀ ਦਾ ਨਹੀਂ ਸੀ ਇਹਦੇ ਵਿੱਚ ਕੋਈ ਸਰੋਕਾਰ।
ਇਹ ਨੈਕਸਟ ਡੇਟ ਕੋਈ ਦਿੱਤੀ? ਇਹਦੀ ਕੋਈ ਨੈਕਸਟ ਡੇਟ ਨਿਰਧਾਰਿਤ ਕੀਤੀ?
ਨੈਕਸਟ ਕਰਾਂਗੇ ਫਿਰ ਡਿਸਾਈਡ ਕਰਕੇ ਫੈਸਲਾ। ਇਹ ਹੁਣ ਇਹ ਹੁਣ ਫੈਸਲਾ ਪੰਜ ਮੈਂਬਰੀ ਕਮੇਟੀ ਜਿਹੜੀ ਆ ਉਹਦੇ ਰੂਬਰੂ ਬੈਠ ਕੇ ਕਰਾਂਗੇ।
ਤੇ ਜੇਕਰ ਪ੍ਰਧਾਨ।
ਵਾਹਿਗੁਰੂ।